ਇੱਕ ਦਫਾ ਪਾਰਲੀਮੈਂਟ ਦੀ ਚੋਣ ਹੋਈ, ਸੁਬੋਧ ਕਾਂਤ ਸਹਾਏ, ਉਹਨੇ ਲੁਧਿਆਣੇ ਤੋਂ ਆ ਕੇ ਕਾਗਜ਼ ਭਰੇ, ਕਹਿੰਦੇ ਜੀ ਲੱਖ ਦੇ ਕਰੀਬ ਸਾਡਾ ਪ੍ਰਵਾਸੀ ਮਜ਼ਦੂਰ ਇੱਥੇ ਵਸਿਆ ਹੋਇਆ, ਉਹਨਾਂ ਦੇ ਪੂਰਾ ਵੋਟਾਂ ਬੂਟਾਂ ਬਣੀਆਂ ਹੋਈਆਂ ਨੇ। ਨੇ ਸਾਡੇ ਇੱਥੇ ਨਸ਼ੇ ਵੀ ਆਉਣਗੇ, ਬੀੜੀਆਂ ਸਿਗਰਟਾਂ ਓਪਨਲੀ ਜਿਵੇਂ ਹੁਣ ਖੋਖੇ ਧਰ ਧਰ ਕੇ ਵੇਚੇ ਜਾ ਰਹੇ ਨੇ। ਇਹ ਲੋਕ ਦੌੜ ਕੇ ਜਦੋਂ ਇੱਥੇ ਵਾਰਦਾਤ ਹੋ ਜਾਂਦੀ ਹੈ, ਦੌੜ ਕੇ ਚਲੇ ਜਾਂਦੇ ਨੇ, ਸਾਡੇ ਕੋਲ ਰਿਕਾਰਡ ਨਹੀਂ, ਜਿਹਦੇ ਕਰਕੇ ਪੁਲਿਸ ਨੂੰ ਅਸੀਂ ਟੱਕਰਾਂ ਮਾਰੀ ਜਾਂਦੇ ਆ। ਉਹਨਾਂ ਲਵੇ ਨਾ ਕੋਈ ਕਾਗਜ਼ ਆ, ਨਾ ਹੋਰ ਆ, ਨਾ ਜਿਹਦੇ ਘਰ ਆ ਕੇ ਰਹਿੰਦੇ ਨੇ ਉਹ ਨਹੀਂ ਦਿੰਦੇ। ਜੇ ਅਸੀਂ ਇਹਦੇ ਤੇ ਨੱਥ ਨਾ ਪਾਈ, ਸਾਨੂੰ ਇਹ ਤੋਂ ਵੱਡਾ ਪੰਜਾਬ ਨੂੰ ਨੁਕਸਾਨ ਹੋਊ। ਮੈਂ ਕਹਿੰਦਾ ਮਜ਼ਦੂਰ ਕੰਮ ਕਰਨ ਆਉਣ, ਇਹ ਕੋਈ ਰੁਕਾਵਟ ਨਹੀਂ, ਪਰ ਪਰ ਉਹਨਾਂ ਦਾ ਪੱਕਾ ਅੱਡਾ ਨਹੀਂ ਬਣਨ ਦੇਣਾ ਚਾਹੀਦਾ। ਤੁਸੀਂ ਜਾ ਕੇ ਦੇਖੋ, ਤੁਹਾਨੂੰ ਬਿਹਾਰ ਦਾ ਭੁਲੇਖਾ ਪੈਂਦਾ ਪੰਜਾਬ 'ਚ। ਅਸੀਂ ਇਹ ਸੋਚਿਆ ਹੀ ਨਹੀਂ, ਜਿਹੜਾ Punjab ਹਰਿਆਣਾ ਹਾਈ ਕੋਰਟ ਸੋਚ ਗਈ, ਉਹਨੇ ਫੈਸਲਾ ਦੇਤਾ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅਸੀਂ ਉਧਰ ਨੂੰ ਝਾਕੇ ਹੀ ਨਹੀਂ ਕਿ ਅਸੀਂ ਇਹਨਾਂ ਨੂੰ ਕਿਉਂ ਪੱਕੇ ਬਣਾ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪ੍ਰਵਾਸੀ ਮਜ਼ਦੂਰ ਲਗਾਤਾਰ ਪੰਜਾਬ ਆ ਰਹੇ ਤੇ ਬਹੁਤ ਸਾਰੀਆਂ ਚੁਣੌਤੀਆਂ ਇਹਨਾਂ ਦੇ ਸੰਦਰਭ ਦੇ ਵਿੱਚ ਦਿਖਾਈ ਦੇ ਰਹੀਆਂ। ਇਹਨਾਂ ਦਾ ਪੰਜਾਬ ਆਉਣਾ, ਉਸ ਦੇ ਉੱਤੇ ਵੀ ਵਿਰੋਧ ਹੋ ਰਿਹਾ ਹੈ। ਤਾਂ ਜਿਸ ਤਰ੍ਹਾਂ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਵੱਡੀ ਗਿਣਤੀ ਵੱਧਦੀ ਜਾ ਰਹੀ ਹੈ, ਕਿਉਂਕਿ ਜਿਹੜੇ ਦੂਸਰੇ ਰਾਜਾਂ ਤੋਂ ਆ ਕੇ ਪੰਜਾਬ ਦੇ ਵਿੱਚ ਆਪਣਾ ਪੱਕਾ ਟਿਕਾਣਾ ਬਣਾ ਰਹੇ ਆ, ਉਸ ਨੂੰ ਲੈ ਕੇ ਵੀ ਵਿਰੋਧ ਹੋ ਰਿਹਾ ਹੈ। ਤਾਂ ਮੋਹਾਲੀ ਦੇ ਪਿੰਡ ਮੋਂਦੋ ਸੰਗਤੀਆਂ ਦੇ ਵਿੱਚ ਇੱਕ ਮਤਾ ਪਾਇਆ ਗਿਆ ਸੀ ਕਿ ਇਹਨਾਂ ਦਾ ਦਾਖਲਾ ਪਿੰਡ ਦੇ ਵਿੱਚ ਰੋਕਿਆ ਜਾਣਾ ਚਾਹੀਦਾ ਹੈ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਹੁਣ ਪ੍ਰਵਾਸੀ ਮਜ਼ਦੂਰ ਲਗਾਤਾਰ ਮਜ਼ਦੂਰੀ ਦਿਹਾੜੀ ਨੂੰ ਲੈ ਕੇ ਲਗਾਤਾਰ ਪਿੰਡਾਂ ਸ਼ਹਿਰਾਂ ਦੇ ਵਿੱਚ ਹੁੰਦੇ ਆ, ਤਾਂ ਉਹਨਾਂ ਦੇ ਟਿਕਾਣੇ ਵੀ ਪਿੰਡਾਂ ਸ਼ਹਿਰਾਂ ਵਿੱਚ ਬਣਦੇ ਜਾ ਰਹੇ ਆ ਤੇ ਠੇਕੇਦਾਰੀ ਤੱਕ ਕਰਦਿਆਂ ਕਰਦਿਆਂ ਉਹਨਾਂ ਨੇ ਆਪਣਾ ਪੱਕਾ ਟਿਕਾਣਾ ਪੰਜਾਬ ਦੇ ਵਿੱਚ ਬਣਾ ਲਿਆ ਤੇ ਪੰਜਾਬ ਉਹ ਟਿਕਾਣਾ ਬਣ ਗਿਆ ਕਿ ਉਹ ਹੁਣ ਆਪਣੇ ਪਿੱਤਰੀ ਰਾਜਾਂ ਦੇ ਵੱਲ ਜਾਣਾ ਹੀ ਨਹੀਂ ਚਾਹੁੰਦੇ। ਇਸ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਇੱਕ ਅਦਾਲਤੀ ਫੈਸਲਾ ਇਸ ਕਰਕੇ ਆਇਆ ਕਿ ਮੋਂਦੋ ਸੰਗਤੀਆਂ ਦੀ ਪੰਚਾਇਤ ਨੇ ਜਿਸ ਤਰ੍ਹਾਂ ਦਾ ਫੈਸਲਾ ਕੀਤਾ ਗਿਆ ਸੀ, ਉਹ ਮਾਮਲਾ ਅਦਾਲਤ ਤੱਕ ਗਿਆ। Punjab and Haryana high court ਨੇ ਉਸ ਦੇ ਉੱਤੇ ਵੱਡਾ ਫੈਸਲਾ ਦਿੱਤਾ। ਇਸ ਬਾਬਤ ਗੱਲਬਾਤ ਕਰ ਲਾਂਗੇ, ਸਾਡੇ ਨਾਲ ਪਰਮਜੀਤ ਸਿੰਘ ਸੋਹਲੀ ਨੇ। ਸੋਹਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਵਾਸੀ ਮਜ਼ਦੂਰ ਜਿਹੜੇ ਆ ਲਗਾਤਾਰ ਪੰਜਾਬ ਆ ਰਹੇ ਆ ਤੇ ਬਹੁਤ ਸਾਰੀਆਂ ਘਟਨਾਵਾਂ ਇਹਨਾਂ ਦੇ ਨਾਲ ਜੁੜਦੀਆਂ ਜਾ ਰਹੀਆਂ, ਬੇਸ਼ੱਕ ਇਹ ਕੰਮਕਾਜ ਲਈ ਜਾਂ ਜਿਸ ਤਰ੍ਹਾਂ ਦੀਆਂ ਦਿਹਾੜੀਆਂ ਜਾਂ ਜਿਸ ਤਰ੍ਹਾਂ ਦੀ ਮਜ਼ਦੂਰੀ ਨੂੰ ਲੈ ਕੇ ਇਹਨਾਂ ਨੂੰ ਪੰਜਾਬ ਆਉਣਾ ਪੈਂਦਾ ਹੈ, ਤਾਂ ਉਹਨਾਂ ਦੇ ਪ੍ਰਵਾਸ ਨੂੰ ਲੈ ਕੇ ਪੰਜਾਬ ਦੀਆਂ ਪੰਚਾਇਤਾਂ ਨੇ ਮਤੇ ਪਾਣੇ ਸ਼ੁਰੂ ਕਰ ਦਿੱਤੇ ਅਤੇ ਪਿੰਡ ਮੋਂਦੋ ਸੰਗਤੀਆਂ ਨੇ ਇੱਕ ਮਤਾ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਪਾਇਆ ਸੀ, ਕੁਝ ਅਦਾਲਤੀ ਫੈਸਲਾ ਆਇਆ ਹੈ। ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਵਾਸੀ ਮਜ਼ਦੂਰਾਂ ਦਾ ਪੰਜਾਬ ਚ ਆਉਣਾ ਕਿੰਨਾ ਕੁ ਘਾਤਕ ਹੈ?
ਬੇਦੀ ਸਾਹਿਬ, ਜੋ ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਆਇਆ ਨਾ, ਉਹ ਇਸ ਕਰਕੇ ਆਇਆ ਕਿ ਮੋਹਾਲੀ ਜ਼ਿਲ੍ਹੇ ਦਾ ਜਿਹੜਾ ਪਿੰਡ ਹੈ ਮੁੱਦੋ, ਉਸ ਨਗਰ ਨੇ ਹਿੰਮਤ ਕੀਤੀ ਕਿ ਉਹਨਾਂ ਨੇ ਜਦੋਂ ਸਾਰੇ ਇਕੱਲੇ ਉਹਨੇ ਆਪਣੇ ਪਿੰਡ ਨੂੰ ਨਹੀਂ ਦੇਖਿਆ, ਸਾਰੇ ਪਿੰਡ ਨੂੰ ਦੇਖਿਆ ਕਿ ਪਿੰਡ ਦੇ ਹਾਲਾਤ ਇੰਨੇ ਮਾੜੇ ਹੋ ਗਏ ਕਿ ਉੱਥੇ ਨਸ਼ਾ, ਬੀੜੀਆਂ, ਸਿਗਰਟਾਂ, ਜਰਦਾ ਤੇ ਉਹ ਤੋਂ ਉਸ ਤੋਂ ਵੀ ਵੱਡਾ ਘਾਤਕ ਕਿ ਸਾਡੀਆਂ ਧੀਆਂ ਭੈਣਾਂ ਨੂੰ ਇੱਥੋਂ ਭਜਾ ਕੇ ਲਿਜਾਣਾ, ਕਤਲੋ ਗਾਰਤ ਹੋਣੀ, ਫਿਰ ਇਹ ਲੋਕਾਂ ਦਾ ਸਾਨੂੰ ਪਤਾ ਨਾ ਲੱਗਣਾ। ਸਾਡੇ ਰਾਜਨੀਤਿਕ ਲੋਕ ਗੰਦੀ ਰਾਜਨੀਤੀ ਜਿਹੜੇ ਖੇਡਦੇ ਨੇ ਕਿਸੇ ਪਾਰਟੀ ਦੇ ਹੁਣ, ਉਹਨਾਂ ਦਾ ਇਹਨਾਂ ਲੋਕਾਂ ਦੇ ਕਾਰਡ, ਆਧਾਰ, ਪੈਨ ਕਾਰਡ ਬਣਾਉਣੇ, ਇਹ ਇੱਥੋਂ ਉਹਨਾਂ ਨੇ ਦੁਖੀ ਹੋ ਕੇ ਜੋ ਮਤਾ ਪਾਇਆ, ਉਹ ਮਤੇ ਨੂੰ ਕਿਸੇ ਨੇ ਕਿਸੇ ਨੇ ਚੈਲੰਜ ਕੀਤਾ ਹੋਣਾ, ਉਹ ਪੰਜਾਬ ਹਰਿਆਣਾ ਹਾਈ ਕੋਰਟ ਗਿਆ। ਮੈਂ ਨਮਸਕਾਰ ਕਰਦਾ ਪੰਜਾਬ ਹਰਿਆਣਾ ਹਾਈ ਕੋਰਟ ਨੂੰ, ਉਹਨੇ ਤਾਂ ਬਹੁਤ ਖੁੱਲ੍ਹ ਕੇ ਪੰਜਾਬ ਹਰਿਆਣਾ ਕੋਰਟ ਹਾਈ ਕੋਰਟ ਨੇ ਫੈਸਲਾ ਦਿੱਤਾ, ਇਕੱਲਾ ਇਹਨਾਂ ਨੂੰ ਰੋਕਣ ਦੇ ਲਈ ਨਹੀਂ ਕਿਹਾ।
ਪਰ ਸੋਲੀ ਸਾਹਿਬ, ਕਿਸ ਤਰ੍ਹਾਂ ਵੇਖਦੇ ਹੋ ਕਿ ਅਦਾਲਤੀ ਫੈਸਲੇ ਇਸ ਗੱਲ ਵੱਲ ਇਸ਼ਾਰਾ ਕਰਦੇ ਆ ਕਿ ਹੁਣ ਪ੍ਰਵਾਸੀ ਮਜ਼ਦੂਰ ਪੰਜਾਬ ਨਾ ਆਉਣ, ਪ੍ਰਵਾਸੀ ਮਜ਼ਦੂਰ ਕਿਤੇ ਨਾ ਜਾਣ, ਜਾਂ ਜਿਹੜੇ ਪੰਜਾਬੀ ਹੈ ਉਹ ਵੀ ਕਿਸੇ ਹੋਰ ਰਾਜ ਦੇ ਵਿੱਚ ਜਾ ਕੇ ਕੰਮਕਾਜ ਕਰਕੇ ਆਪਣੇ ਟਿਕਾਣੇ ਨਾ ਬਣਾਉਣ? ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਹੁਣ ਜਿਹੜੇ ਪ੍ਰਵਾਸੀ ਮਜ਼ਦੂਰ ਪੰਜਾਬ ਦੇ ਵਿੱਚ ਟਿਕਾਣਾ ਕਰ ਰਹੇ ਆ, ਇਹ ਸਾਡੀ ਸਿਆਸੀ ਪਾਰਟੀਆਂ ਲਈ ਵੋਟ ਬੈਂਕ ਬਣ ਚੁੱਕੇ ਆ, ਇਹ ਸਾਡੇ ਸਿਆਸਤਦਾਨਾਂ ਲਈ ਅਜਿਹਾ ਵੋਟ ਬੈਂਕ ਹੈ ਜਿਸ ਦੇ ਉੱਤੇ ਲਗਾਤਾਰ ਉਹਨਾਂ ਨੂੰ ਇਸ ਕਰਕੇ ਲੋੜ ਮਹਿਸੂਸ ਹੋ ਰਹੀ ਹੈ ਕਿ ਪੰਜਾਬੀ ਹੁਣ ਸੁਚੇਤ ਹੋ ਗਿਆ, ਤਾਂ ਪ੍ਰਵਾਸੀ ਮਜ਼ਦੂਰ ਜਿਸ ਢੰਗ ਨਾਲ ਪੰਜਾਬ ਦੇ ਵਿੱਚ ਟਿਕਾਣਾ ਕਰ ਰਿਹਾ ਹੈ, ਇਹ ਇੱਕੋ ਇੱਕ ਅਜਿਹਾ ਵੋਟ ਬੈਂਕ ਬਣਦਾ ਜਾ ਰਿਹਾ ਹੈ ਜੋ ਸਿਆਸੀ ਪਾਰਟੀਆਂ ਲਈ ਵੱਡਾ ਫਾਇਦਾ ਹੈ।
ਬੇਦੀ ਸਾਹਿਬ, ਮੈਂ ਤੁਹਾਨੂੰ ਥੋੜ੍ਹਾ ਜਿਹਾ ਪਿੱਛੇ ਲਿਜਾਵਾਂ। ਇੱਕ ਦਫਾ ਪਾਰਲੀਮੈਂਟ ਦੀ ਚੋਣ ਹੋਈ, ਸੁਬੋਧ ਕਾਂਤ ਸਹਾਏ, ਉਹਨੇ ਲੁਧਿਆਣੇ ਤੋਂ ਆ ਕੇ ਕਾਗਜ਼ ਭਰੇ, ਕਹਿੰਦੇ ਜੀ ਲੱਖ ਦੇ ਕਰੀਬ ਸਾਡਾ ਪ੍ਰਵਾਸੀ ਮਜ਼ਦੂਰ ਇੱਥੇ ਵਸਿਆ ਹੋਇਆ, ਉਹਨਾਂ ਦੇ ਪੂਰਾ ਵੋਟਾਂ ਬੂਟਾਂ ਬਣੀਆਂ ਹੋਈਆਂ ਨੇ। ਜਦੋਂ ਇਹੋ ਜਿਹੇ ਅਸੀਂ ਆਪ ਨੌ ਮੁਰਾਦ ਬਿਮਾਰੀ ਸਿਰਫ ਐਮਪੀ ਬਣਨ ਲਈ, ਐਮਐਲਏ ਬਣਨ ਲਈ, ਉੱਥੇ ਦੇ ਐਮਸੀ ਬਣਨ ਦੇ ਲਈ ਇਹੋ ਜਿਹਾ ਕੁਝ ਕਰਾਂਗੇ, ਫਿਰ ਰਿਜ਼ਲਟ ਇਹੋ ਜਿਹੇ ਆਉਂਦੇ ਨੇ। ਸਾਡੇ ਇੱਥੇ ਨਸ਼ੇ ਵੀ ਆਉਣਗੇ, ਬੀੜੀਆਂ, ਸਿਗਰਟਾਂ ਓਪਨਲੀ ਜਿਵੇਂ ਹੁਣ ਖੋਖੇ ਧਰ ਧਰ ਕੇ ਵੇਚੇ ਜਾ ਰਹੇ ਨੇ, ਇਹੋ ਜਿਹੀਆਂ ਚੀਜ਼ਾਂ ਵਾਪਰਨਗੀਆਂ ਤੇ ਇੱਥੇ ਵਾਰਦਾਤਾਂ ਵੀ ਹੋਣਗੀਆਂ। ਇਹ ਲੋਕ ਦੌੜ ਕੇ ਜਦੋਂ ਇੱਥੇ ਵਾਰਦਾਤ ਹੋ ਜਾਂਦੀ ਹੈ, ਦੌੜ ਕੇ ਚਲੇ ਜਾਂਦੇ ਨੇ, ਸਾਡੇ ਕੋਲ ਰਿਕਾਰਡ ਨਹੀਂ, ਜਿਹਦੇ ਕਰਕੇ ਪੁਲਿਸ ਨੂੰ ਅਸੀਂ ਟੱਕਰਾਂ ਮਾਰੀ ਜਾਂਦੇ ਹਾਂ। ਉਹਨਾਂ ਲਵੇ ਨਾ ਕੋਈ ਕਾਗਜ਼ ਆ, ਨਾ ਹੋਰ ਆ, ਨਾ ਜਿਹਦੇ ਘਰ ਆ ਕੇ ਰਹਿੰਦੇ ਨੇ ਉਹ ਨਹੀਂ ਦਿੰਦੇ ਵੀ ਸਾਡੇ ਜੀ ਆ ਪ੍ਰਵਾਸੀ ਮਜ਼ਦੂਰ ਰਹਿੰਦੇ ਨੇ, ਇਹਨਾਂ ਦਾ ਅਤਾ ਪਤਾ ਲਿਖ ਲਓ ਕੋਈ। ਇਸ ਕਰਕੇ ਇਹ ਬਹੁਤ ਦੁਖਦਾਈ ਘਟਨਾਵਾਂ ਵਾਪਰੀਆਂ ਨੇ। ਹੈਰਾਨ ਹੋਵੋਗੇ ਤੁਸੀਂ ਕਿ ਇੱਥੇ ਤੱਕ ਪੱਕੇ ਜੰਪਲ ਹੋ ਗਏ ਪ੍ਰਵਾਸੀ, ਕਈ ਜਗ੍ਹਾ ਤਾਂ ਐਮਸੀ ਬਣ ਗਏ, ਕਈ ਜਗ੍ਹਾ ਹੋਰ ਵਧੀਆ ਵਧੀਆ ਜਗ੍ਹਾ ਤੇ ਸੈੱਟ ਹੋ ਗਏ ਨੇ, ਪਰ ਕਿਰਪਾ ਸਾਡੇ ਸਿਆਸੀ ਲੋਕਾਂ ਦੀ ਹੋਈ ਹੈ, ਜਿਹੜਾ ਬਹੁਤ ਵੱਡਾ ਦੁਖਾਂਤ ਹੈ। ਜੇ ਅਸੀਂ ਇਹਦੇ ਤੇ ਨੱਥ ਨਾ ਪਾਈ, ਸਾਨੂੰ ਇਹ ਤੋਂ ਵੀ ਵੱਡਾ ਪੰਜਾਬ ਨੂੰ ਨੁਕਸਾਨ ਹੋਊ। ਮੈਂ ਕਹਿੰਦਾ ਮਜ਼ਦੂਰ ਕੰਮ ਕਰਨ ਆਉਣ, ਅਸੀਂ ਨਹੀਂ ਰੋਕਦੇ, ਸਾਡੇ ਲੋਕ ਵੀ ਉੱਧਰ ਕੰਬਾਈਨਾਂ ਲੈ ਕੇ ਕੰਮ ਕਰਨ ਜਾਂਦੇ ਨੇ, ਇਹ ਕੋਈ ਰੁਕਾਵਟ ਨਹੀਂ, ਪਰ ਪਰ ਉਹਨਾਂ ਦਾ ਪੱਕਾ ਅੱਡਾ ਨਹੀਂ ਬਣਨ ਦੇਣਾ ਚਾਹੀਦਾ।
ਪਰ ਦੇਖਿਆ ਜਾਵੇ ਤਾਂ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਆਉਣਾ ਜਾਣਾ ਤਾਂ ਲੱਗਿਆ ਰਹੇਗਾ, ਇਹ ਸਮੱਸਿਆ ਹਮੇਸ਼ਾ ਰਹੇਗੀ ਪੰਜਾਬ ਦੇ ਵਿੱਚ। ਪਰੰਤੂ ਇਹ ਗੱਲ ਕਹੀ ਜਾਂਦੀ ਹੈ ਕਿ ਬਿਹਾਰ ਨੂੰ ਪੰਜਾਬ ਤਾਂ ਬਣਾਇਆ ਨਹੀਂ ਜਾ ਸਕਿਆ, ਪਰੰਤੂ ਪੰਜਾਬ ਨੂੰ ਬਿਹਾਰ ਬਣਾਉਣ ਵਾਲਾ ਜਿਹੜਾ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਯੋਗਦਾਨ ਹੈ ਜਾਂ ਉਹਨਾਂ ਦਾ ਆਉਣਾ ਹੈ, ਉਸ ਨੂੰ ਇੱਕ ਪੱਖ ਤੋਂ ਵੇਖਿਆ ਜਾ ਰਿਹਾ।
ਜਿਹੜਾ ਅੱਜ ਤੁਸੀਂ ਹੈਰਾਨ ਹੋਵੋਗੇ, ਕਈ ਵੱਡੇ ਸ਼ਹਿਰਾਂ 'ਚ ਜੇ ਤੁਸੀਂ ਜਾ ਕੇ ਦੇਖੋ, ਤੁਹਾਨੂੰ ਬਿਹਾਰ ਦਾ ਭੁਲੇਖਾ ਪੈਂਦਾ ਪੰਜਾਬ 'ਚ। ਇਸ ਕਰਕੇ ਕਿ ਸਾਡੇ ਬੱਚੇ ਤਾਂ ਸਾਰੇ ਵਾਪਸ ਬਾਹਰਲੇ ਦੇਸ਼ਾਂ 'ਚ ਰੋਜੀ ਰੋਟੀ ਲਈ ਚਲੇ ਗਏ, ਇਹ ਲੋਕ ਸਾਡੇ ਆ ਗਏ। ਅਸੀਂ ਇਹਨਾਂ ਨੂੰ ਕੰਮਕਾਰ ਤੱਕ ਸੀਮਿਤ ਨਹੀਂ ਰੱਖਿਆ। ਜਿਵੇਂ ਮੈਂ ਪਿੱਛੇ ਵੀ ਕਿਹਾ, ਅਸੀਂ ਇਹਨਾਂ ਲੋਕਾਂ ਨੂੰ ਪੱਕੇ ਅੱਡੇ ਬਣਾ ਕੇ, ਪੱਕੇ ਟਿਕਾਣੇ, ਪੱਕੇ ਇਹਨਾਂ ਦੇ ਰਿਹਾਇਸ਼ੀ ਮਕਾਨ ਤੇ ਸਾਰਾ ਆਧਾਰ ਕਾਰਡ, ਪੈਨ ਕਾਰਡ, ਜਿਹੜਾ ਸਾਡੇ ਦਲਿਤ ਲੋਕਾਂ ਨੂੰ ਕਣਕ ਕੁਣਕ ਮਿਲਦੀ ਆ, ਉਹ ਅਸੀਂ ਇਹਨਾਂ ਨੂੰ ਵੀ ਬਣਾ ਬਣਾ ਦੇਤੀ। ਹੈਰਾਨ ਹੋਗੇ ਤੁਸੀਂ, ਇਹਨਾਂ ਨੂੰ ਵੀ ਮਿਲਣ ਲੱਗ ਗਈ ਆ, ਜਿਹੜੀ ਕਿ ਗੈਰ ਕਾਨੂੰਨੀ ਹੈ। ਇਹ ਲੋਕ ਇਹ ਚੀਜ਼ਾਂ ਸਹੂਲਤਾਂ ਆਪਣੀ ਉੱਥੇ ਦੀ ਸਰਕਾਰ ਤੋਂ ਲੈਣ ਜਾ ਕੇ, ਸਾਡੇ ਕੋਲ ਤਾਂ ਮਿਹਨਤ ਕਰਨ ਦੇ ਮਿਹਨਤ ਕਰਨ ਤੱਕ ਸੀਮਿਤ ਰਹਿਣ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ, ਉਸ ਤੋਂ ਵੀ ਵੱਡਾ ਕਿ ਇਹਨਾਂ ਨੂੰ ਨਾ ਇਹ ਪਤਾ ਵੀ ਇੱਥੇ ਇਤਿਹਾਸ ਗੁਰੂ ਘਰ ਹੈ, ਜਿਵੇਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਦਾ ਆਪਣਾ ਹੈ। ਇਹ ਇਹਨਾਂ ਦੇ ਨੇੜੇ ਹੀ ਬੀੜੀਆਂ ਸਿਗਰਟਾਂ ਦੇ ਅੱਡਿਆਂ ਤੇ ਜਾ ਕੇ ਆਪਣੇ ਖੋਖੇ ਰੱਖ ਕੇ ਵੇਚੀ ਜਾ ਰਹੇ ਨੇ। ਇਹਨਾਂ ਵੱਲ ਸਰਕਾਰਾਂ ਨੇ ਕੀ ਧਿਆਨ ਦੇਣਾ ਸੀ? ਇਸ ਕਰਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਐਦੋਂ ਵੀ ਸਖਤੀ ਕਰੀ ਆ। ਬੇਦੀ ਸਾਹਿਬ, ਤੁਸੀਂ ਹੈਰਾਨ ਹੋਗੇ, ਅੱਗੇ ਜਾ ਕੇ ਤੁਹਾਨੂੰ ਦੱਸਾਂਗੇ ਵੀ ਕੀ ਕੁਝ ਕਿਹਾ।
ਪਰ ਅੰਮ੍ਰਿਤਪਾਲ ਨੇ ਖਾਲਸਾ ਵਹੀਰ ਕੱਢੀ ਤਾਂ ਖਾਲਸਾ ਵਹੀਰ ਦੌਰਾਨ ਅਜਿਹੀ ਚਰਚਾ ਦਿਖਾਈ ਦਿੱਤੀ ਕਿ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਨਸ਼ਾ ਪਹੁੰਚ ਗਿਆ, ਪੰਜਾਬ ਦੀ ਨੌਜਵਾਨੀ ਨੂੰ ਨਸ਼ਾ ਖਾ ਗਿਆ। ਤਾਂ ਇੱਕ ਮਤਾ ਖਾਲਸਾ ਵਹੀਰ ਦੌਰਾਨ Bhaiamritpalsingh ਹੋਰਾਂ ਨੇ ਪਾਇਆ ਸੀ ਕਿ ਅਜਿਹੇ ਪ੍ਰਵਾਸੀ ਮਜ਼ਦੂਰਾਂ ਦੀ ਐਂਟਰੀ ਬੈਨ ਹੋਣੀ ਚਾਹੀਦੀ ਆ, ਪਿੰਡਾਂ ਦੇ ਵਿੱਚ ਇਹਨਾਂ ਨੇ ਮਜ਼ਦੂਰੀ ਕੀਤੀ ਆ ਤੇ ਆਪਣੇ ਕੰਮ ਤੇ ਜਾਣ। ਪਰੰਤੂ ਜਿਹੜੀ ਸਪੇਸ ਸਾਡੀਆਂ ਸਿਆਸੀ ਪਾਰਟੀਆਂ ਨੇ ਬਣਾਤੀ, ਉਸੇ ਸਪੇਸ ਦਾ ਇਹ ਫਾਇਦਾ ਨਹੀਂ ਚੁੱਕ ਰਹੇ ਪ੍ਰਵਾਸੀ ਮਜ਼ਦੂਰ।
Bhaiamritpalsingh ਖਾਲਸਾ ਮੈਂਬਰ ਪਾਰਲੀਮੈਂਟ ਨਵੇਂ ਬਣੇ ਨੇ, ਉਹਨਾਂ ਨੇ ਖਾਲਸਾ ਵਹੀਰ ਤੋਰੀਓ ਇਸ ਕਰਕੇ ਸੀ, ਜਦ ਉਹਨਾਂ ਨੇ ਦੇਖਿਆ ਕਿ ਸਾਡਾ ਤਾਂ ਸਾਰਾ ਸਿਸਟਮ ਹੀ ਤਬਦੀਲ ਹੋ ਗਿਆ, ਸਾਡੇ ਬੱਚਿਆਂ ਦਾ ਸਾਨੂੰ ਖੁਦ ਨਹੀਂ ਪਤਾ ਲੱਗਦਾ ਵੀ ਇਹ ਪ੍ਰਵਾਸੀਆਂ ਦਾ ਬੱਚਾ ਕਿ ਸਾਡਾ ਬੱਚਾ ਹੈ। ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਤੋਰਿਆ, ਪਰ ਸਾਡੀਆਂ ਸਿਆਸੀ ਲੋਕਾਂ ਨੇ ਉਹਨੂੰ ਜਿੰਨੀ ਦੇਰ ਉਹਦੇ ਝੂਠੇ ਕੇਸ ਪਵਾ ਕੇ ਉਹਨੂੰ ਬਾਹਰ ਅਰੈਸਟ ਨਹੀਂ ਕਰਾਇਆ, ਉਨੀ ਦੇਰ ਅਸੀਂ ਸਬਰ ਨਹੀਂ ਕੀਤਾ। ਅਸੀਂ ਇਹ ਸੋਚਿਆ ਹੀ ਨਹੀਂ, ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਸੋਚ ਗਈ, ਉਹਨੇ ਫੈਸਲਾ ਦੇਤਾ। ਪਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ ਅਸੀਂ ਉਧਰ ਨੂੰ ਝਾਕੇ ਹੀ ਨਹੀਂ ਕਿ ਅਸੀਂ ਇਹਨਾਂ ਨੂੰ ਕਿਉਂ ਪੱਕੇ ਬਣਾ ਰਹੇ ਹਾਂ, ਕਿਉਂ ਪਰਮਾਨੈਂਟ ਇਹਨਾਂ ਨੂੰ ਸਾਰਾ ਕੁਝ ਬਣਾ ਕੇ ਦੇ ਰਹੇ ਹਾਂ, ਜਿਹਦੇ ਕਰਕੇ ਸਾਨੂੰ ਨਤੀਜੇ ਭੁਗਤਣੇ ਪੈ ਰਹੇ ਨੇ। ਅੰਮ੍ਰਿਤਪਾਲ ਖਾਲਸੇ ਨੇ ਤਾਂ ਉਦੋਂ ਵੀ ਜਗਾਇਆ, ਹੁਣ ਵੀ ਅਸੀਂ ਕਹਿ ਰਹੇ ਹਾਂ ਕਿ ਜਥੇਬੰਦੀਆਂ ਨੂੰ ਇਹਨਾਂ 'ਚ ਯੋਗਦਾਨ ਪਾਉਣਾ ਚਾਹੀਦਾ। ਪੰਜਾਬ ਹਰਿਆਣਾ ਹਾਈ ਕੋਰਟ ਦਾ ਫੈਸਲਾ ਅੱਗੇ ਲੈ ਕੇ ਚੱਲ ਪਓ, ਜੇ ਨਹੀਂ ਲੱਤਾਂ ਭਾਰ ਝੱਲਦੀਆਂ।
ਪਰ ਇੱਕ ਹੋਰ ਅਦਾਲਤੀ ਫੈਸਲਾ ਆਇਆ ਕਿ ਜਿਹੜੀ ਪਟੀਸ਼ਨ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਪਾਈ ਗਈ ਸੀ ਕਿ ਇਹਨਾਂ ਦੀ ਮੈਂਬਰੀ ਰੱਦ ਹੋਣੀ ਚਾਹੀਦੀ ਹੈ, ਉਸ ਦੇ ਉੱਤੇ ਅਦਾਲਤ ਨੇ ਫੈਸਲਾ ਦੇ ਦਿੱਤਾ। ਤਾਂ ਉਹ ਫੈਸਲਾ ਜਿਹੜਾ ਹੈ ਉਹ ਕਿਤੇ ਨਾ ਕਿਤੇ Bhaiamritpalsingh ਦੇ ਹੱਕ 'ਚ ਆਇਆ ਤੇ ਉਹ ਪਟੀਸ਼ਨ ਜਿਹੜੀ ਹੈ ਪਾਈ ਗਈ ਸੀ ਉਹ ਖਾਰਜ ਹੋ ਗਈ ਹੈ। ਲੱਗਦਾ ਕਿ Bhaiamritpalsingh ਦੀ ਰਿਹਾਈ ਨੂੰ ਲੈ ਕੇ ਬਹੁਤ ਸਾਰੀਆਂ ਮੁਸ਼ਕਲਾਂ ਖੜੀਆਂ ਕੀਤੀਆਂ ਜਾ ਰਹੀਆਂ, ਉੱਥੇ ਹੀ ਉਹਨਾਂ ਦੀ ਮੈਂਬਰੀ ਨੂੰ ਰੱਦ ਕਰਨ ਲਈ ਜਿਹੜੇ ਲੋਕ ਜ਼ੋਰ ਲਾ ਰਹੇ ਆ, ਆਖਰ ਉਹ ਹੈ ਕਿਹੜੇ ਆ?
Bhaiamritpalsingh ਦੀ ਜੇ ਇਹ ਪਟੀਸ਼ਨ ਪਵਾਉਣ ਵਾਲੇ ਉਹ ਲੋਕ ਨੇ ਜਿਹੜੇ ਮੈਂਬਰ ਪਾਰਲੀਮੈਂਟ ਬਣ ਕੇ ਗਏ ਨੇ ਉਹਦੇ ਨਾਲ ਏ, ਪਰ ਉੱਥੇ ਜਾ ਕੇ ਉਹ ਕਿਉਂ ਨਹੀਂ ਬੋਲਦੇ ਦੇਸ਼ ਦੇ ਪ੍ਰਧਾਨ ਮੰਤਰੀ ਔਰ ਸਪੀਕਰ ਦੇ ਮੂਹਰੇ ਵੀ ਸਾਡੇ ਬਰਾਬਰ ਦਾ ਮੈਂਬਰ ਪਾਰਲੀਮੈਂਟ ਸਾਰਿਆਂ ਨਾਲੋਂ ਵੱਧ ਵੋਟਾਂ ਲੈ ਕੇ ਜਿੱਤਿਆ, ਇਹਨੂੰ ਇਹਨੂੰ ਕਿਉਂ ਨਹੀਂ ਆਉਣ ਦਿੰਦਾ ਤੁਸੀਂ? ਜੇ ਛੱਡਣਾ ਨਹੀਂ ਚਾਹੁੰਦੇ, ਉਹਨੂੰ ਸੈਸ਼ਨ ਤਾਂ ਅਟੈਂਡ ਕਰਨ ਦਿਓ, ਕਿਉਂ ਨਹੀਂ ਕਰਨ ਦੇ ਰਹੇ? ਇਹ ਲੋਕ ਨੇ ਜਿਹਦੇ ਕਰਕੇ ਕਹਿੰਦੇ ਨੇ ਅੰਮ੍ਰਿਤਪਾਲ ਸਿੰਘ ਖਾਲਸਾ ਅੰਦਰ ਹੀ ਰਹੇ, ਇਹਨਾਂ ਦੀ ਉਹ ਬਦੌਲਤ ਤੇ ਪਟੀਸ਼ਨਾਂ ਪਈਆਂ ਨੇ। ਪਰ ਮੈਂ ਸੁਪਰੀਮ ਕੋਰਟ ਨੂੰ ਨਮਸਕਾਰ ਕਰਦਾ ਕਿ ਜੇ ਦੇਸ਼ ਦੇ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ, ਸੁਪਰੀਮ ਕੋਰਟਾਂ ਨਾ ਹੋਣ, ਜੱਜ ਨਾ ਹੋਣ, ਤਾਂ ਸਾਨੂੰ ਤਾਂ ਇਹ ਰੋਲ ਕੇ ਮਾਰ ਦੇਣਾ, ਸਾਡੀ ਇੱਥੇ ਕੋਈ ਸੁਣਵਾਈ ਨਹੀਂ। ਇਸ ਕਰਕੇ ਅਸੀਂ ਤਾਂ ਬਚਦੇ ਹੀ ਤਾਂ ਜਿਵੇਂ ਅੰਮ੍ਰਿਤਪਾਲ ਸਿੰਘ ਖਾਲਸੇ ਦਾ ਇਤਿਹਾਸਕ ਫੈਸਲਾ ਆਇਆ ਕਿ ਉਹਨਾਂ ਦੀ ਪਟੀਸ਼ਨ ਭਗਾ ਕੇ ਮਾਰੀ, ਇਹੋ ਜਿਹੇ ਫੈਸਲਿਆਂ ਨਾਲ ਇਹ ਜਿਹੜਾ ਹਿੰਦੁਸਤਾਨ ਹੈ, ਪੰਜਾਬ ਵੱਸਦਾ।
ਪਰ ਜਿਹੜੇ ਆਜ਼ਾਦ ਉਮੀਦਵਾਰ ਨੇ ਪਟੀਸ਼ਨ ਪਾਈ ਸੀ, ਲੱਗਦਾ ਕਿ ਇਹ ਇੱਕ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ, ਜਾਂ ਤਾਂ ਉਸ ਆਜ਼ਾਦ ਉਮੀਦਵਾਰ ਨੂੰ ਇਹ ਗੱਲ ਕਹੀ ਗਈ ਜਾਂ ਉਕਸਾਇਆ ਗਿਆ, ਜਾਂ ਉਸ ਦੀ ਪਿੱਠ ਪਿੱਛੇ ਕੁਝ ਅਜਿਹੇ ਲੋਕ ਹੋ ਸਕਦੇ ਆ ਕਿ ਤੂੰ ਉਹਨਾਂ ਦੀ ਮੈਂਬਰੀ ਰੱਦ ਕਰਵਾਉਣ ਲਈ ਇੱਕ ਪਟੀਸ਼ਨ ਪਾ, ਤੇਰੇ ਪਿੱਛੇ ਅਸੀਂ ਪੈਸਾ ਵੀ ਖਰਚਾਂਗੇ, ਤੇਰੇ ਪਿੱਛੇ ਤਾਕਤ ਵੀ ਝੋਕਾਂਗੇ। ਕਿਉਂਕਿ ਅਦਾਲਤਾਂ ਨੂੰ ਗੁੰਮਰਾਹ ਕਰਕੇ ਅਜਿਹੀਆਂ ਪਟੀਸ਼ਨਾਂ ਇਸ ਕਰਕੇ ਪਾਈਆਂ ਜਾਂਦੀਆਂ ਕਿ ਕਿਤੇ ਨਾ ਕਿਤੇ ਅਦਾਲਤੀ ਥਾਵਾਂ ਤੋਂ ਅਜਿਹੇ ਫੈਸਲੇ ਲਿਆਉਣ ਜਿਹਦੇ ਨਾਲ ਵੱਡੀਆਂ ਰੁਕਾਵਟਾਂ Bhai Amritpalsingh ਦੀ ਮੈਂਬਰਸ਼ਿਪ ਜਿਹੜੀ ਹੈ ਉਹਨਾਂ ਨੂੰ ਮਿਲੀ ਹੈ, ਉਸ ਦੇ ਉੱਤੇ ਇੱਕ ਚੁਣੌਤੀ ਜਿਹੜੀ ਹੈ Bhai Amritpalsingh ਅੱਗੇ ਖੜੀ ਕੀਤੀ ਜਾ ਸਕੇ।
ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਤੇ ਜਿਹੜੇ ਆਜ਼ਾਦ ਬੰਦੇ ਨੇ ਪਟੀਸ਼ਨ ਪਾਈ ਆ, ਤੁਸੀਂ ਇਹ ਦੇਖੋ ਵੀ ਆਵਾ ਆਜ਼ਾਦ ਉਮੀਦਵਾਰ ਆਪਾਂ ਦੇਖਦੇ ਆ ਚੋਣਾਂ ਲੜਦੇ, ਉਹ ਤਾਂ ਵਿਚਾਰੇ ਇੱਕ ਗੱਡੀ 'ਚ ਬਹਿ ਕੇ, ਸਿਰਫ ਕਾਗਜ਼ ਭਰ ਕੇ ਇੱਕ ਗੱਡੀ 'ਚ ਬਹਿ ਕੇ ਲੋਕਾਂ ਨੂੰ ਬੇਨਤੀ ਕਰ ਦਿੰਦੇ ਨੇ, ਉਹ ਪੈਸੇ ਕਿੱਥੋਂ ਲਾ ਦੇਣਗੇ? ਉਹਦਾ ਸਪਸ਼ਟ ਹੈ ਕਿ ਜਿਹੜੇ ਪੁਰਾਣੇ ਘਾਗ ਸਿਆਸੀ ਲੋਕ ਨੇ, ਜਿਹੜੇ ਕਹਿੰਦੇ ਨੇ ਸਾਡੇ ਪੁੱਤਰ ਧੀਆਂ ਤੋਂ ਬਿਨਾਂ ਹੋਰ ਕਿਸੇ ਦੀ ਐਂਟਰੀ ਨਾ ਹੋਵੇ, ਸਾਡੇ ਰਿਸ਼ਤੇਦਾਰ ਸਾਡੀਆਂ ਜਨਾਨੀਆਂ ਤੋਂ ਬਿਨਾਂ ਹੋਰ ਕੋਈ ਐਮ ਐਲ ਏ ਔਰ ਮੰਤਰੀ ਜਾਂ ਪਾਰਲੀਮੈਂਟ ਬਣ ਨਾ ਸਕੇ, ਉਹਨਾਂ ਲੋਕਾਂ ਦੀ ਉਹ ਬਦੌਲਤ ਇਹ ਹੋਇਆ। ਫੇਰ ਮੈਂ ਤੋਂ ਮੈਂ ਉਹੀ ਗੱਲ ਤੇ ਆਉਣਾ ਕਿ ਸਾਨੂੰ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ, ਜਿਹਦੇ ਕਰਕੇ ਉਹਨਾਂ ਨੂੰ ਇਹਨਾਂ ਲੋਕਾਂ ਨੂੰ ਮੂੰਹ ਦੀ ਖਾਣੀ ਪਈ ਹੈ।
ਧੰਨਵਾਦ। ਇਹ ਸਨ ਪਰਮਜੀਤ ਸਿੰਘ ਸਵਾਲੀ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ Bhai Amritpalsingh ਨੂੰ ਲੈ ਕੇ ਜਿਹੜੀ ਪਟੀਸ਼ਨ ਆਜ਼ਾਦ ਉਮੀਦਵਾਰ ਨੇ ਪਾਈ ਸੀ ਕਿ Bhai Amritpalsingh ਦੀ ਮੈਂਬਰਸ਼ਿਪ ਰੱਦ ਹੋਣੀ ਚਾਹੀਦੀ ਹੈ, ਤੇ ਦੂਜਾ Punjab and haryanahighcourt ਤੋਂ ਦੂਸਰੇ ਰਾਜਾਂ ਤੋਂ ਆਉਂਦੇ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਫੈਸਲਾ ਦਿੱਤਾ ਹੈ। ਤਾਂ ਵੇਖਣਾ ਹੋਏਗਾ ਕਿ ਪ੍ਰਵਾਸੀ ਮਜ਼ਦੂਰਾਂ ਦੇ ਉੱਤੇ ਕਿਸ ਤਰ੍ਹਾਂ ਦੀਆਂ ਪਾਬੰਦੀਆਂ ਪੰਜਾਬ ਦੇ ਵਿੱਚ ਲੱਗ ਸਕਦੀਆਂ, ਜਾਂ ਪੰਜਾਬ ਦੀਆਂ ਤੇਰਾਂ ਹਜ਼ਾਰ ਪਿੰਡਾਂ ਦੀਆਂ ਪੰਚਾਇਤਾਂ ਪ੍ਰਵਾਸੀ ਮਜ਼ਦੂਰਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਫੈਸਲੇ ਕਰਦੀਆਂ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨਾਲ ਜੋੜ ਕੇ ਦਿਖਾਈਆਂ ਜਾ ਰਹੀਆਂ, ਵੇਖੀਆਂ ਜਾ ਰਹੀਆਂ। ਪੰਜਾਬ ਜਾਂ ਪੰਜਾਬੀਆਂ ਦੀਆਂ ਕੁੜੀਆਂ, ਮੁਟਿਆਰਾਂ, ਧੀਆਂ ਜਾਂ ਭੈਣਾਂ ਨੂੰ ਪ੍ਰਵਾਸੀ ਮਜ਼ਦੂਰ ਭਜਾਉਣਗੇ ਤਾਂ ਅਜਿਹੀਆਂ ਚੁਣੌਤੀਆਂ ਦੇ ਨਾਲ ਪ੍ਰਵਾਸੀ ਮਜ਼ਦੂਰਾਂ ਨੂੰ ਨਜਿੱਠਣਾ ਪਏਗਾ ਤੇ ਇੱਕ ਵੱਡੀ ਮੁਹਿੰਮ ਪੰਜਾਬ ਦੇ ਵਿੱਚ ਸ਼ੁਰੂ ਹੋ ਸਕਦੀ ਹੈ ਇਸ ਅਦਾਲਤੀ ਫੈਸਲੇ ਤੋਂ ਬਾਅਦ।